ਖੁਸ਼ੀ ਦਾ ਹੈ ਕਿ ਮੈਂ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ, ਅੱਜ ਮੈਂ ਆਪਦਾ ਉਹ ਵਾਅਦਾ ਪੂਰਾ ਕੀਤਾ। ਕਿਉਂਕਿ ਜਦੋਂ ਮੈਂ ਇੱਥੇ ਆਂਦੀ ਸੀ ਨਾ 22 ਚ ਇਲੈਕਸ਼ਨਾਂ ਵੇਲੇ ਪ੍ਰਚਾਰ ਕਰਨ, ਤਾਂ ਹਰ ਕਲੋਨੀ 'ਚ ਹੁੰਦੇ ਆ ਪੰਜ ਚਾਰ ਕੰਮ ਜ਼ਰੂਰ ਗਿਣਾਏ ਜਾਂਦੇ ਆ ਵੀ ਸਾਡੀ ਕਲੋਨੀ ਦੇ ਆਹ ਕੰਮ ਕਰਨ ਵਾਲੇ ਆ। ਪਰ ਇਸ ਕਲੋਨੀ 'ਚ ਮੈਨੂੰ ਇੱਕੋ ਹੀ ਚੀਜ਼ ਮੰਗੀ ਸੀ ਕਿ ਜੀ ਸਾਡਾ ਪਾਰਕ ਬਣਾ ਦਿਓ। ਤਾਂ ਮੈਨੂੰ ਇਹ ਸੀ ਕਿ ਮੈਂ ਇਹ ਜੋ ਵਾਅਦਾ ਕੀਤਾ ਹੈ ਆਪਣੀਆਂ ਭੈਣਾਂ ਨਾਲ, ਆਪਦੇ ਵੀਰਾਂ ਨਾਲ, ਇਹ ਵਾਅਦਾ ਜ਼ਰੂਰ ਪੂਰਾ ਕਰਾਂ। ਇਹ ਵਾਅਦਾ ਅੱਜ ਅਸੀਂ ਪੂਰਾ ਕਰ ਚੱਲੇ ਹਾਂ। ਪਾਰਕ ਬਣਨਾ ਸ਼ੁਰੂ ਹੋ ਰਿਹਾ ਹੈ। ਪਾਰਕ ਨੂੰ ਸਭ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਬਣੂਗਾ। ਬੱਚਿਆਂ ਲਈ ਅੱਜ ਬੜੀ ਖੁਸ਼ੀ ਹੋਈ ਮੈਨੂੰ ਕਿ ਛੋਟੇ ਛੋਟੇ ਬੱਚੇ ਆਏ ਨੇ। ਬੱਚਿਆਂ ਨੂੰ ਮੈਂ ਪ੍ਰੋਮਿਸ ਕੀਤਾ ਕਿ ਤੁਹਾਡੇ ਇੱਥੇ ਝੂਲੇ ਵੀ ਜ਼ਰੂਰ ਲੱਗਣਗੇ, ਹਰ ਚੀਜ਼ ਦਾ ਧਿਆਨ ਰੱਖਿਆ ਜਾਊਗਾ ਔਰ ਇਹ ਪਾਰਕ ਰਾਜਪੁਰੇ 'ਚ ਇੱਕ ਨੰਬਰ 1 ਪਾਰਕ ਬਣੂਗਾ, ਤਾਂ ਕਿ ਇੱਥੇ ਲੋਕ ਜਿਹੜੇ ਕਹਿੰਦੇ ਸੀ ਨਾ ਕਿ ਅਸੀਂ ਇੱਥੇ ਬੜਾ ਸਫਰ ਕਰ ਰਹੇ ਹਾਂ, ਤਾਂ ਉਹ ਲੋਕ ਕਹਿਣ ਕਿ ਨਹੀਂ ਜੀ, ਸਾਨੂੰ ਸਭ ਤੋਂ ਵੱਧ
ਠੀਕ ਹੈ ਜੀ।
ਤਾਂ ਤੁਸੀਂ ਵੀ ਬੱਚਿਆਂ ਤੋਂ ਸਿੱਖੋ ਕਿ ਇਹ ਫੁੱਲ ਨੇ, ਅੱਜ ਕਿੰਨੇ ਖਿਲੇ ਹੋਏ ਫੁੱਲ ਨੇ।
ਕਲੈਪਿੰਗ।
ਠੀਕ ਹੈ ਬੇਟੇ, ਤੁਹਾਡੇ ਝੂਲੇ ਸਭ ਤੋਂ ਪਹਿਲਾਂ ਲੱਗਣਗੇ। ਠੀਕ ਹੈ।
ਚਲੋ ਜੀ।
ਐਮਐਲਏ ਨੀਨਾ ਮਿੱਤਲ ਜਿੰਦਾਬਾਦ। ਐਮਐਲਏ ਨੀਨਾ ਮਿੱਤਲ ਜਿੰਦਾਬਾਦ। ਐਮਐਲਏ ਨੀਨਾ ਮਿੱਤਲ ਜਿੰਦਾਬਾਦ।
ਅੱਜ ਸਾਨੂੰ ਬੜੀ ਖੁਸ਼ੀ ਹੈ, ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਕਲੋਨੀ ਨਾਲ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨ ਜਾ ਰਹੀ ਹਾਂ। ਕਿਉਂਕਿ ਜਦੋਂ ਮੈਂ ਇਸ ਕਲੋਨੀ 'ਚ ਆਉਂਦੀ ਸੀ ਤਾਂ ਮੇਰੇ ਕੋਲੇ ਲੋਕਾਂ ਦੀ ਇੱਕੋ ਹੀ ਡਿਮਾਂਡ ਆਈ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਇੱਥੇ ਪਾਰਕ ਬਣਾ ਦਿਓ। ਕਿਉਂਕਿ ਜਿਹੜੇ ਇੱਥੇ ਜੋ ਪਹਿਲਾਂ ਚੱਲ ਰਿਹਾ ਸੀ ਉਹਦੇ ਨਾਲ ਲੋਕਾਂ ਨੂੰ ਬੜੀ ਡਿਸਟਰਬੈਂਸ ਹੁੰਦੀ ਸੀ, ਪੋਲਿਊਸ਼ਨ ਫੈਲਦਾ ਸੀਗਾ। ਤਾਂ ਅੱਜ ਮੈਂ ਧੰਨਵਾਦ ਕਰੂੰਗੀ ਕਮੇਟੀ ਦੀ ਟੀਮ ਦਾ, ਸਾਡੇ ਪੁਲਿਸ ਡਿਪਾਰਟਮੈਂਟ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਸਾਰਾ ਕੰਮ ਕਰਨ 'ਚ ਕਾਮਯਾਬ ਹੋਏ ਔਰ ਲੋਕਾਂ ਨਾਲ ਵਾਅਦਾ ਕੀਤਾ ਹੋਇਆ, ਉਹ ਵਾਅਦਾ ਅਸੀਂ ਪੂਰਾ ਕੀਤਾ।
ਮੈਡਮ, ਕਿੰਨੇ ਕੁ ਚਿਰ 'ਚ ਮੁਕੰਮਲ ਹੋ ਜੂਗੀ ਪਾਰਕ ਜੀ?
ਇਹ ਤਾਂ ਸਭ ਰੈਡੀਮੇਡ ਹੈ। ਪਿੱਲਰ ਤੁਸੀਂ ਦੇਖੇ, ਅੱਜ ਰੈਡੀਮੇਡ ਪਿੱਲਰ ਲਗਾ ਰਹੇ ਹਾਂ, ਬਹੁਤ ਜਲਦੀ ਕੰਪਲੀਟ ਹੋ ਜਾਊਗਾ। ਤੇ ਇੱਥੇ ਜਿਵੇਂ ਲੋਕਾਂ ਦੀ ਡਿਮਾਂਡ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਉਹਨਾਂ ਦੀ ਡਿਮਾਂਡ ਆਈ ਜਾਊਗੀ, ਕੋਈ ਝੂਲੇ ਲਾਣੇ ਹੈ, ਕੁਝ ਹੋਰ ਪਾਰਕ ਦਾ ਜਿਵੇਂ ਬਣਾਉਣਾ ਹੈ, ਰਾਮਲੀਲਾ ਗਰਾਊਂਡ ਵੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਡਿਮਾਂਡ ਆਈ ਜਾਊਗੀ, ਉਹ ਲੋਕਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਉਹ ਸਾਰਾ ਉਸ ਤਰ੍ਹਾਂ ਇੱਥੇ ਕੀਤਾ ਜਾਊਗਾ।
ਮੈਡਮ, ਜਿਸ ਤਰ੍ਹਾਂ ਰਾਜਪੁਰੇ ਵਿੱਚ ਕਿਤੇ ਹੋਰ ਇਸ ਤਰ੍ਹਾਂ ਧੱਕਾ ਸ਼ਾਹੀ ਹੋਈ ਵੀ ਹੈ ਜੀ, ਉਹਨਾਂ ਨੂੰ ਵੀ ਕਲੀਅਰ ਕਰੋਗੇ ਜੀ?
ਬਿਲਕੁਲ, ਮੈਂ ਤੁਹਾਨੂੰ ਵੀ ਬੇਨਤੀ ਕਰਦੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ ਕੋਈ ਚੀਜ਼ ਜੇ ਬਾਈ ਚਾਂਸ ਸਾਡੀ ਨਿਗਾਹ 'ਚ ਨਹੀਂ, ਤੁਹਾਡੀ ਨਿਗਾਹ 'ਚ ਹੈਗੀ ਹੈ ਵੀ ਜੇ ਕਿਤੇ ਇੱਥੇ ਨਜਾਇਜ਼ ਕਬਜ਼ੇ ਹੋਏ ਹੈ ਤਾਂ ਉਹ ਸਾਡੇ ਧਿਆਨ 'ਚ ਲਿਆਓ, ਕਿਉਂਕਿ ਨਜਾਇਜ਼ ਕਬਜ਼ਾ ਕੋਈ ਨਹੀਂ ਰਹਿਣ ਦਿੱਤਾ ਜਾਊਗਾ। ਜੋ ਮਿਊਨਿਸਪੈਲਿਟੀ ਦੀ ਜਗ੍ਹਾ ਹੈ ਉਹ ਮਿਊਨਿਸਪੈਲਿਟੀ ਹੀ ਕਾਬਜ਼ ਹੋਊਗੀ, ਉਹ ਲੋਕਾਂ ਦੇ ਫਾਇਦੇ ਲਈ ਹੋਊਗੀ। ਇਹ ਨਹੀਂ ਕਿ ਕੁਝ ਪੋਲੀਟੀਕਲ ਲੋਕ ਆਪਦੇ ਫਾਇਦੇ ਲਈ ਆਪਦੇ ਲੋਕਾਂ ਨੂੰ ਉਹਨਾਂ ਜਗ੍ਹਾ ਤੇ ਕਬਜ਼ੇ ਕਰਵਾਉਣ। ਲੋਕਾਂ ਦੀ ਜਗ੍ਹਾ ਲੋਕਾਂ ਤੇ ਆਊਗੀ। ਮੈਂ ਤੁਹਾਡੇ ਥਰੂ ਵੀ ਬੇਨਤੀ ਕਰਦੀ ਹਾਂ ਕਿ ਜਾਂ ਤਾਂ ਉਹ ਜਗ੍ਹਾ ਆਪੇ ਛੱਡ ਜਾਓ ਤੇ ਨਹੀਂ ਫਿਰ ਕਮੇਟੀ ਦਾ ਪੀਲਾ ਪੰਜਾ ਤਿਆਰ ਹੈ, ਹੁਣ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊ।
ਮੈਡਮ, ਜਿਹੜੀ ਇਹ ਪਾਰਕ ਹੈ, ਇਹਦੀ ਮਲਕੀਅਤ ਕਿਹਦੇ ਕੋਲ ਰਹੇਗੀ?
ਮਿਊਨਿਸਪੈਲਿਟੀ ਕੋਲ, ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਮਾਲਕ ਮਿਊਨਿਸਪੈਲਿਟੀ ਹੀ ਰਹੇਗੀ।
ਮੈਮ, ਇਹ ਕਿੰਨੀ ਕੁ ਜਗ੍ਹਾ ਹੈ ਔਰ ਕਿੰਨੇ ਟਾਈਮ ਵਿੱਚ ਇਸ ਨੂੰ ਡਿਵੈਲਪ ਕਰ ਦਿੱਤਾ?
ਇਹ ਬਹੁਤ ਜਲਦੀ ਪੂਰੀ ਹੋ ਜੂਗੀ। ਜਿਹੜੀ ਜਿੰਨਾ ਵੀ ਏਰੀਆ ਹੈਗਾ ਪਾਰਕ ਦਾ, ਜੋ ਮਿਊਨਿਸਪੈਲਿਟੀ ਨੇ ਦੇਖਣਾ ਹੈ ਆਪਣਾ, ਜੋ ਮਿਊਨਿਸਪੈਲਿਟੀ ਦੀ ਹੱਦ ਹੈ, ਮੈਂ ਉਸ ਤੋਂ ਹੱਦ ਤੋਂ ਬਾਹਰ ਮਿਊਨਿਸਪੈਲਿਟੀ ਨਹੀਂ ਜਾਏਗੀ।
ਜੀ।
ਜਿੰਨੀ ਮਿਊਨਿਸਪੈਲਿਟੀ ਦੀ ਜਗ੍ਹਾ ਉੱਥੇ ਵਧੀਆ ਪਾਰਕ ਡਿਵੈਲਪ ਕਰਕੇ ਦਿੱਤਾ ਜਾਏਗਾ।
ਮੈਮ, ਜਿਸ ਤਰ੍ਹਾਂ ਇਹ ਰਾਮਲੀਲਾ ਵਾਲੀ ਸਟੇਜ ਬਣੀ ਹੋਈ ਹੈ, ਇਹਨੂੰ ਮਨਜ਼ੂਰੀ ਮਿਲੇਗੀ ਜਾਂ ਇਹਨੂੰ ਹੋਰ ਕਿਤੇ?
ਸਭ ਕੁਝ ਮੈਂ ਕਿਹਾ, ਸਾਰੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਾਰਾ ਕੰਮ ਹੋਊ।
ਮੈਡਮ ਕੀ?